ਇਹ ਮਨਾਵਾਂ ਵਾਲੇ ਸ਼ਾਇਦ ਵੀਰ ਨੇ, ਮੈਂ ਨਾਂ ਸਕਿੱਪ ਕਰ ਗਿਆ। ਮਨਾਵਾਂ ਤੁਹਾਡੇ ਇੱਥੇ ਲਾਗੇ ਪੈਂਦਾ ਪਿੰਡ ਨਾ। 10 ਕੁ ਸਾਲ ਪਿੱਛੇ ਸੁਰਤੀ ਨੂੰ ਲੈ ਕੇ ਚੱਲੀਏ, 10 ਸਾਲ। ਪੁਰਾਤਨ ਇਤਿਹਾਸ ਪੜ੍ਹਨਾ ਸੁਣਨਾ ਸਾਡੀ ਫਿਤਰਤ ਆ, ਸਾਡੇ ਗੁਰੂਆਂ ਦਾ ਆ, ਸਾਨੂੰ ਸੁਣਨਾ ਚਾਹੀਦਾ। ਪਰ ਅਜੋਕੇ ਸਮੇਂ ਵਿੱਚ ਸਾਡੇ ਨਾਲ ਕੀ ਹੋਇਆ, ਇਹਨੂੰ ਠੀਕ ਕਰੋ ਬਈ। ਅਜੋਕੇ ਸਮੇਂ ਵਿੱਚ ਸਾਡੇ ਨਾਲ ਕੀ ਹੋਇਆ, ਉਹਦੇ ਤੇ ਵੀ ਸਾਨੂੰ ਪੰਛੀ ਝਾਤ ਮਾਰ ਲੈਣੀ ਚਾਹੀਦੀ ਹੈ, ਕਿਉਂਕਿ ਅੱਜ ਦਾ ਜਿਹੜਾ ਸਾਡਾ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪਵਿੱਤਰ ਦਿਹਾੜਾ ਮਨਾਉਣ ਦਾ ਮਕਸਦ ਕੀ ਹੈ, ਅਸੀਂ ਕਿੱਥੇ ਆ, ਅਸੀਂ ਕਿੱਧਰ ਨੂੰ ਜਾਣਾ ਸੀ ਤੇ ਕਿੱਧਰ ਨੂੰ ਤੁਰ ਪਏ। ਇਹਨਾਂ ਦਾ ਨਗਰ ਹੈ, ਬੌਰੀਆ ਸਮਾਜ ਹੈ, ਉੱਥੋਂ ਦੇ ਇੱਕ ਬਦਨਸੀਬ ਬਾਪ, ਬਜ਼ੁਰਗ, ਗਰੀਬ, ਮਿਹਨਤ ਮਜ਼ਦੂਰੀ ਕਰਨ ਵਾਲਾ, ਉਹ ਢਾਏ ਚੜ੍ਹ ਜਾਂਦਾ। ਕਿਹਦੇ? ਆਪਣੀ ਭੈਣ ਦੇ। ਜਿਹੜੀ ਉਹਦੀ ਭੈਣ ਹੈ ਉਹ ਮਾਂਦਰੀ ਹੈ। ਮਾਂਦਰੀ ਸਮਝਦੇ ਹੋ? ਤਾਂਤਰਿਕ, ਪੁੱਛਾਂ ਦੇਣ ਵਾਲੀ। ਹੁਣ ਉਹ ਗਰੀਬ ਬਾਪ ਜਿਹਦੇ ਜੇਬ ਵਿੱਚ ਮਾਇਆ ਨਹੀਂ ਹੈ, ਉਹ ਆਪਣੀ ਬੱਚੀ ਨੂੰ ਡਾਕਟਰ ਦੇ ਕੋਲ ਲੈ ਕੇ ਜਾਂਦਾ ਤੇ ਡਾਕਟਰ ਵੇਖਦਾ ਵੀ ਇਹਦੀ ਜੇਬ ਵਿੱਚ ਕੀ ਹੈ। ਉਹਦੀ ਜੇਬ ਵਿੱਚ ਸੀ 100 ਰੁਪਈਆ। ਹੁਣ ਡਾਕਟਰ ਲਾਲਚ ਵਸ ਹੋ ਕੇ ਕਹਿੰਦਾ ਕਿ ਇਹਨੂੰ ਓਪਰੀ ਸ਼ੈ ਆ, ਓਪਰੀ ਸ਼ੈ ਆ ਤੇ ਇਹਨੂੰ ਡਾਕਟਰੀ ਇਲਾਜ ਨਹੀਂ ਹੋਣਾ, ਇਹਨੂੰ ਕਿਸੇ ਮਾਂਦਰੀ ਕੋਲ ਲੈ ਜਾਓ। ਉਹਨੇ ਕਿਹਾ ਵੀ ਮਾਂਦਰੀ ਵਾਲਾ ਕੰਮ ਤੇ ਆਪਣੇ ਘਰੇ ਹੀ ਆ। ਹੁਣ ਵੇਖੋ ਭੂਆ ਤੇ ਭਤੀਜੀ ਦਾ ਰਿਸ਼ਤਾ ਕਿੱਡਾ ਨੇੜਲਾ ਹੁੰਦਾ। ਹੁਣ ਡੈਣ ਭੂਆ ਆਪਣੀ ਭਤੀਜੀ ਨੂੰ, ਭੂਆ ਕਿੱਥੇ ਰਹਿੰਦੀ ਆ? ਜਿੱਥੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਤਖੱਲਸ ਜੁੜਿਆ, ਭਿੰਡਰਾਂ ਪਿੰਡ 'ਚ। ਭਿੰਡਰਾਂ ਪਿੰਡ 'ਚ ਕੀ ਆ? ਭੂਤਾਂ ਵਾਲਾ ਖੂਹ। ਉਸ ਖੂਹ ਦੇ ਉੱਤੇ ਬਹਿ ਕੇ ਉਹ ਤਾਂਤਰਿਕ ਜਿਹੜੀ ਆਪਦਾ ਕੰਮ ਕਰਦੀ ਆ। ਹੁਣ ਬੱਚੀ ਹੈਗੀ ਆ 10-12 ਸਾਲ ਦੀ। 10-12 ਸਾਲ ਦੀ ਬੱਚੀ ਨੂੰ ਭੂਆ ਪ੍ਰੇਤ ਬਣ ਕੇ ਉਹਦੇ ਚਿਮਟੇ ਮਾਰਦੀ ਆ। ਜਦੋਂ ਚਿਮਟੇ ਮਾਰਦੀ ਆ ਤੇ ਬੱਚੀ ਕਹਿੰਦੀ ਪਾਣੀ, ਪਾਣੀ, ਪਾਣੀ। ਕਿਸੇ ਨੇ ਪਾਣੀ ਨਹੀਂ ਪਿਆਇਆ। ਉਦੋਂ ਹਜੇ ਆਹ ਫੋਨ ਨਵੇਂ ਨਵੇਂ ਆਏ ਸੀ, ਲੋਕ ਵੀਡੀਓ ਬਣਾਉਂਦੇ ਰਹੇ। ਜਗਬਾਣੀ 'ਚ ਖਬਰ ਲੱਗੀ ਸੀ ਮੇਨ, ਪਹਿਰੇਦਾਰ ਅਖਬਾਰ ਤੇ ਮੇਨ ਖਬਰ ਲੱਗਿਆ ਸੀ। ਪੂਰੇ ਇਲਾਕੇ ਵਿੱਚ ਭੁਚਾਲ ਪੈ ਗਿਆ ਸੀ। ਪਰ ਸਾਡੀ ਹਾਲਤ ਕਿੱਦਾਂ ਦੀ ਆ ਵੀ ਅਸੀਂ ਭੁੱਲ ਜਾਂਦੇ ਹਾਂ।
ਜਦੋਂ ਮੇਰੇ ਘਰੇ ਅਖਬਾਰ ਡਿੱਗਿਆ, ਮੈਂ ਵੀ ਇੱਕ ਬੱਚੀ ਦਾ ਬਾਪ ਹਾਂ, ਮੇਰੇ ਕੋਲ ਜਿਹੜੀ ਕੁਦਰਤ ਨੇ ਸੰਤਾਨ ਦਿੱਤੀ, ਇੱਕ ਬੱਚੀ ਦੇ ਰੂਪ ਵਿੱਚ ਹੀ ਦਿੱਤੀ ਪਰਮਾਤਮਾ ਨੇ। ਮੈਨੂੰ ਇੱਦਾਂ ਲੱਗਿਆ ਜਿੱਦਾਂ ਮੇਰੀ ਬੱਚੀ ਦਾ ਕਤਲ ਹੋ ਗਿਆ ਹੁੰਦਾ। ਮੈਂ ਉੱਥੇ ਆਇਆ, ਜਾ ਕੇ ਦੇਖਿਆ, ਉਹਦਾ ਸੰਸਕਾਰ ਵੀ ਕੀਤਾ ਸੀ, ਇਹਨਾਂ ਦੇ ਪਿੰਡ ਹੀ ਭੋਗ ਪਾਇਆ ਸੀ, ਭੋਗ 'ਤੇ ਵੀ ਬੜਾ ਰੌਲਾ ਰੱਪਾ ਪਿਆ ਸੀ। ਮੈਂ ਗੱਲ ਕਿਉਂ ਸ਼ੁਰੂ ਕੀਤੀ ਇਹ ਕਿ ਅਸੀਂ ਕਿੱਥੇ ਖੜ੍ਹੇ ਹਾਂ। ਜਿਨ੍ਹਾਂ ਦੇ ਮੇਲੇ ਮਨਾਉਂਦੇ ਹਾਂ, ਉਹਨਾਂ ਦੇ ਚੇਲੇ ਇਹੋ ਜਿਹੇ ਹੁੰਦੇ ਆ ਜਿਹੜੇ ਭੋਰਾ ਭੋਰਾ ਬਾਲੜੀਆਂ ਨੂੰ ਚਿਮਟੇ ਮਾਰ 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 ਦਿੰਦੇ ਆ। ਤੇ ਜਿਹੜੇ ਗੁਰੂ ਦੀ ਤੁਸੀਂ ਗੱਲ ਕਰਦੇ ਹੋ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਜਿਨ੍ਹਾਂ ਦੇ ਉਹ ਰੋਗ ਕੱਟ ਦਿੰਦੇ ਆ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੀ ਜਮ ਕੀ ਜਮਾਂ ਦਾ ਫੰਦਿਆਂ ਕੱਟਣ ਵਾਲੇ। ਤੇ ਫਿਰ ਕਬੀਰ ਸਾਹਿਬ ਕਹਿੰਦੇ, ਰੇ ਜੀ ਨਲੱਜ ਲਾਜ ਤੋਹੇ ਨਾਹੇ, ਹਰ ਤਜ ਕਤ ਕਾਹੂ ਕੇ ਜਾਹੀ। ਹੁਣ ਵੇਖੋ, ਮੈਂ ਤਾਂ ਨਹੀਂ ਕਹਿੰਦਾ, ਗੁਰੂ ਸਾਹਿਬ ਦਾ ਨਾ ਸੋਰਠ ਪੀ ਗੌੜੀ ਪੀ ਰੇ ਜੀ ਨਲੱਜ ਲਾਜ ਤੋਹੇ ਨਾਹੇ, ਹਰ ਤਜ ਕਤ ਕਾਹੂ ਕੋ ਜਾਈ। ਤੇ ਆਪਾਂ ਕਿੱਥੇ ਕਿੱਥੇ ਖੜੇ ਆਂ ਬਈ? ਆ ਜਿਹੜੀ ਥੋੜ੍ਹੀ ਜਿਹੀ ਗੱਲ ਮੈਂ ਕੁਰਾਨ ਸਾਹਿਬ, ਕੁਰਾਨ ਦੇ ਵਿੱਚੋਂ, ਪਵਿੱਤਰ ਕੁਰਾਨ ਆ, ਉਹਨਾਂ ਦਾ ਸਤਿਕਾਰਯੋਗ ਗ੍ਰੰਥ ਆ, ਸਾਨੂੰ ਕੋਈ ਉਹਦੇ ਨਾਲ ਵੈਰ ਨਹੀਂ, ਪਰ ਕੁਰਾਨ ਕਹਿੰਦੀ ਆ ਵੀ ਕਬਰਾਂ ਤੇ ਬੁੱਬੇ ਬਣਾਉਣਾ ਸ਼ਿਰਕ ਆ, ਕਬਰਾਂ ਤੇ ਚਾਦਰਾਂ ਚੜਾਉਣਾ ਸ਼ਿਰਕ ਆ। ਸ਼ਿਰਕ ਤੋਂ ਭਾਵ ਹਰਾਮ ਆ। ਤੇ ਫੇਰ ਕਬਰਾਂ ਤੇ ਬੁੱਬੇ ਕੌਣ ਬਣਾ ਰਿਹਾ ਬਈ? ਸਿੱਖ। ਪੱਕੀ ਕਬਰ ਬਣਾਉਣੀ ਸ਼ਿਰਕ ਆ, ਤੇ ਪੱਕੀਆਂ ਕਬਰਾਂ ਕੌਣ ਬਣਾ ਰਿਹਾ? ਸਿੱਖ। ਕੁਰਾਨ ਕਹਿੰਦੀ ਆ ਕਬਰਾਂ ਤੇ ਬੁੱਬੇ ਬਣਾਉਣਾ, ਕਬਰਾਂ ਤੇ ਚਾਦਰਾਂ ਚੜਾਉਣੀਆਂ, ਦਲੀਏ ਦੇਣੇ, ਦੇਗਾਂ ਦੇਣੀਆਂ, ਇਹ ਸ਼ਿਰਕ ਆ, ਇਹ ਹਰਾਮ ਆ। ਤੇ ਗੁਰੂ ਕਾ ਸਿੱਖ, ਫਿਰ ਕਬੀਰ ਸਾਹਿਬ ਦਾ ਪੜ੍ਹਨਾ ਪਊਗਾ ਨਾ, ਰੇ ਜੀ ਨਲੱਜ ਲਾਜ ਤੋਹੇ ਨਾਹੀ। ਨਲੱਜ ਹੁੰਦਾ ਉਹ ਜਿਹਨੂੰ ਕੋਈ ਸੰਗ ਨਾ ਹੋਵੇ, ਕੋਈ ਸ਼ਰਮ ਨਾ ਹੋਵੇ, ਜਿਹਨੂੰ ਪਿੰਡ ਵਿੱਚ ਆਪਾਂ ਕਹਿੰਦੇ ਆ ਕਿ ਵਿਗੜਿਆ ਹੋਇਆ ਜਵਾਕ ਹੈ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਵਿੱਚ ਕਹਿੰਦੇ ਨੇ ਕਿ ਉਹ ਬਿਲਕੁਲ ਨਲੱਜ ਨੇ ਜਿਹੜੇ ਪਰਮੇਸ਼ਰ ਨੂੰ ਛੱਡ ਕੇ ਬਹਿ ਗਏ ਨੇ। ਤੇ ਹੁਣ ਅਸੀਂ ਪਰਮੇਸ਼ਰ ਨੂੰ ਛੱਡ ਕੇ ਕਬਰਾਂ ਦੇ ਮੇਲੇ ਕਰਾਈਏ ਤੇ ਫਿਰ ਅਸੀਂ ਨਲਾਜੀ ਹੋਏ, ਅਸੀਂ ਕੀ ਹੋਏ? ਤੇ ਉਦੋਂ ਨਲੱਜ ਤਾਂ ਹੋਰ ਆ, ਮੈਂ ਵੇਖ ਰਿਹਾ, ਕਹਿੰਦੇ ਟਾਈਮ ਲੈਣਾ, ਟਾਈਮ ਇੱਥੇ ਵੀ ਲੈਣਾ, ਉੱਥੇ ਵੀ ਲੈਣਾ।
ਇੱਥੇ ਵੀ ਲੈਣਾ ਟਾਈਮ। ਢਾਡੀ ਕਿਹਦੇ ਆ? ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ। ਤੇ ਗਾਉਣਾ ਕਿੱਥੇ ਸੀ? ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ। ਤੇ ਗਾਉਂਦੇ ਕਿੱਥੇ ਆ? ਕਬਰਾਂ ਤੇ। ਤੇ ਕਬੀਰ ਸਾਹਿਬ ਕੀ ਕਹਿੰਦੇ? ਰੇ ਜੀ ਨਲਾਜ ਲਾਜ ਤੋਹੇ ਨਾਹੀ, ਹਰ ਤਜ ਕਤ ਕਾਹੂ ਕੇ। ਫੇਰ ਕਿੱਥੇ ਕਿੱਥੇ ਖੜੇ ਆ ਬਈ? ਇੱਕ ਇੱਕ ਦੇ ਹੋਵੋ, ਇੱਕ ਦੇ। ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ, ਦੂਜਾ ਕਾਹੂ ਸਿਮਰੀਏ ਜੋ ਜੰਮੇ ਤੇ ਮਰ ਜਾਏ। ਤੇ ਫੇਰ ਇਹ ਕੀ ਆ? ਇਹ ਜਿਹੜੇ ਆਪਾਂ ਪੱਥਰਾਂ ਦੀ ਕਬਰ ਪੱਥਰ ਹੀ ਆ ਨਾ, ਇੱਕ ਸੋਹਣੇ ਕਬਰਾਂ ਬਣਾਤੀਆਂ ਸਾਡੇ ਦੁਆਬੇ ਵਾਲਿਆਂ ਨੇ, ਜਠੇਰਿਆਂ ਦੀਆਂ, ਚਿੱਟੇ ਸ਼ਹੀਦ, ਤੇ ਤੁਹਾਡੇ ਮਾਲਵੇ ਤੇ ਮਾਝੇ ਚ ਆ ਗਏ ਇਹ ਲਾਲਾਂ ਵਾਲੇ ਪੀਰ। ਇਹ ਫਿਰ ਅਸੀਂ ਕਿੱਥੋਂ ਸਿੱਖ ਹੋ ਗਏ ਬਈ? ਅਸੀਂ ਨਾਮ ਦੇ ਨਾਲ ਸਿੰਘ ਵੀ ਲਵਾਉਂਦੇ ਆ, ਕੌਰ ਵੀ ਲਵਾਉਂਦੇ ਆ, ਬਰਾੜ ਵੀ ਲਿਖਦੇ ਆ, ਸੰਧੂ ਵੀ ਲਿਖਦੇ ਆ, ਖੋਸੇ ਵੀ ਲਿਖਦੇ ਆ, ਢਿੱਲੋਂ ਵੀ ਲਿਖਦੇ ਆ, ਤੇ ਕਬਰਾਂ ਤੇ ਚਾਦਰਾਂ ਵੀ ਚੜਾਉਂਦੇ ਆ। ਤੇ ਫਿਰ ਦੂਜੀ ਸਾਡੇ ਸਿਆਸੀ ਲਾਣੇ ਨੇ ਸ਼ਰਮ ਲਾਹੀ ਪਈ ਆ, ਗੁਰਦੁਆਰਿਓਂ ਵੀ ਸਲੋਪਾ ਲੈਂਦੇ ਆ, ਕਬਰ ਵਾਲਾ ਰੀਬਨ ਵੀ ਵੱਡਾ ਕਰਕੇ ਲਵਾਉਂਦੇ ਆ। ਗੱਜ ਕੇ ਆਖੋ ਸਤਨਾਮ। ਰੀਬਨ ਵੱਡਾ ਕਰਕੇ ਲਵਾਉਂਦੇ ਆ ਕਿ ਮੈਂ ਰੀਬਨ ਕੱਟੂ। ਜਗਰਾਤੇ ਤੇ ਵੀ ਐਮਐਲਏ ਮੋਹਰੇ ਆ, ਕਬਰ ਤੇ ਵੀ ਐਮਐਲਏ ਮੋਹਰੇ ਆ, ਹਲੇਲੂਇਆ ਵੀ ਐਮਐਲਏ ਕਰਦਾ ਆ, ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵਾਰਸ ਵੀ ਕਹਿੰਦਾ ਮੈਂ ਹੀ ਆ ਕੌਮ ਦਾ। ਕਿੱਥੇ ਖੜੇ ਆ? ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆਂ। ਉਹ ਵੀਰ ਜੀ ਬੈਠੇ ਸੀ, ਮੈਨੂੰ ਗੱਲ ਯਾਦ ਆਈ, ਉਹ ਮੈਂ ਬੇਟੀ ਵਾਲੀ ਗੱਲ ਪੂਰੀ ਕਰਾਂ। ਜਦੋਂ ਉਹ ਬੇਟੀ ਨੂੰ ਚਿਮਟੇ ਮਾਰ ਮਾਰ ਕੇ ਮਾਰ ਦਿੱਤਾ, ਉਹਦੇ ਨਾਲ ਪਤਾ ਕੀ ਹੋਇਆ? ਉਹਨੂੰ ਲੈ ਗਏ ਹਸਪੀਟਲ, ਡੈੱਡ ਬੋਡੀ ਲੈ ਕੇ ਜਾਣੀ ਸੀ। ਉਹ ਬਦਨਸੀਬ ਬੱਚੀ ਦਾ ਕਰਮ ਐਡਾ ਮਾੜਾ ਸੀ ਕਿ ਜਿਹੜਾ ਪੋਸਟਮਾਰਟਮ ਕਰਨ ਵਾਲਾ ਡਾਕਟਰ ਸੀ, ਉਹਨੂੰ ਵਿਚਾਲਿਓਂ ਪਾੜ ਦਿੰਦੇ ਨਾ, ਡਾਕਟਰ ਸਾਹਿਬ ਬੈਠੇ ਸਾਹਮਣੇ, ਉਹ ਉਹਦਾ ਸਰੀਰ ਖੋਲ੍ਹ ਕੇ ਤੇ ਆਪ ਮੀਟਿੰਗ ਤੇ ਚਲੇ ਗਿਆ। 2 ਘੰਟਾ ਦੇਖ, 2 ਦੇਖ, 3 ਦੇਖ, 3 ਘੰਟੇ ਬਾਅਦ ਜਦੋਂ ਰੌਲਾ ਰੱਪਾ ਪਾਇਆ, ਮੈਂ ਜਾ ਕੇ ਦੇਖਿਆ ਉਹਦਾ ਮੁਰਦ ਘਾਟ ਦਾ ਬੂਹਾ ਖੋਲ੍ਹ ਕੇ ਤੇ ਉਹ ਬੱਚੀ ਦਾ ਸਰੀਰ ਖੁੱਲ੍ਹਿਆ ਪਿਆ। ਮੈਂ ਫੋਨ ਕੀਤਾ, ਕਹਿੰਦਾ ਜੀ ਜ਼ਰੂਰੀ ਮੀਟਿੰਗ ਸੀ। ਉਹ ਮੈਂ ਕਿਹਾ ਇਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਪਹਿਲਾਂ ਤਾਂ ਇਹਨੂੰ ਵਿਚਾਰੀ ਨੂੰ ਉਹ ਮਾਰ ਦਿੱਤਾ, ਹੁਣ ਇਹਦੇ ਸਰੀਰ ਨੂੰ ਸੰਭਾਲਣ ਵਾਸਤੇ ਤੁਸੀਂ ਆਹ ਕਰ ਰਹੇ ਹੋ, ਚਲੋ ਖੈਰ ਉਹ ਠੀਕ ਕਰ ਕਰਾ ਕੇ ਅਸੀਂ ਇੱਥੇ ਲਿਆਏ ਮਨਾਵਾਂ, ਸੰਸਕਾਰ ਹੋ ਗਿਆ। ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਵੱਡਾ ਗੁਰਦੁਆਰਾ, ਉੱਥੇ ਸਹਿਜ ਪਾਠ ਦੇ ਭੋਗ ਪਾਏ ਗਏ। ਜਿੱਦਣ ਭੋਗ ਪੈਣੇ ਸੀ ਉਦਣ ਕੀ ਹੁੰਦਾ, ਜਗਤਾਰ ਸਿੰਘ ਜਾਂਚਕ ਕਥਾ ਕਰਨ ਵਾਸਤੇ ਆ ਜਾਂਦੇ ਆ। ਉਹਨਾਂ ਨੇ ਸੱਚ ਬੋਲਤਾ ਜਿਹੜਾ ਮੈਂ ਬੋਲਿਆ ਇੱਥੇ ਹੁਣ, ਵੀ ਉਹ ਬੱਚੀ ਪਾਣੀ ਪਾਣੀ ਕਰਦੀ ਮਰ ਗਈ, ਪਾਪੀਆਂ ਨੇ ਪਾਣੀ ਨਹੀਂ ਪਵਾਇਆ, ਤੇ ਲੋਕ ਡਾਂਗਾਂ ਤੇ ਮੁਦਕਰ ਲੈ ਕੇ ਉਹਦੀ ਮਤਲਬ ਭੂਆ ਦੇ ਵਾਰਸ ਉਹ ਸਾਰੇ ਖੜੇ ਹੋ ਗਏ ਵੀ ਜਗਤਾਰ ਸਿੰਘ ਜਾਂਚਕ ਮਾਰ ਦੇਣਾ। ਕਿੱਥੇ ਖੜੇ ਆ ਸਿੱਖ? ਪੰਜਾਬ ਦੀ ਧਰਤੀ ਤੇ ਹੋਇਆ। 10 ਸਾਲ ਪੁਰਾਣੀ ਆ, 10 ਕੁ ਸਾਲ ਪੁਰਾਣੀ ਇੰਨੀ ਕੀ ਆ ਨਾ ਜੀ, 10 ਸਾਲ ਪੁਰਾਣੀ ਗੱਲ ਮੈਂ ਤੁਹਾਨੂੰ ਦੱਸਦਾ। ਉਹ ਕਥਾਵਾਚਕ ਸਟੇਜ ਤੋਂ ਉਤਰੇ ਨਾ, ਜਿਹੜਾ ਆਨੰਦ ਸਾਹਿਬ ਦਾ ਪਾਠ ਸੀਗਾ ਰੌਲੇ ਵਿੱਚ ਕੀਤਾ, ਤੇ ਮੈਂ ਅਰਦਾਸ ਕਰਦਾ ਸੀ, ਮੈਨੂੰ ਇਦਾਂ ਲੱਗਦਾ ਸੀ ਵੀ ਪਿੱਛੋਂ ਡਾਂਗ ਹੁਣ ਵੀ ਵੱਜੀ ਤੇ ਹੁਣ ਵੀ ਵੱਜੀ। ਭਾਵ ਕਿ ਜੇ ਨਿੱਕੀ ਕੁੜੀ ਮਰ ਗਈ ਆ ਤੇ ਕੋਈ ਗੱਲ ਨਹੀਂ, ਵੱਡੀ ਨੂੰ ਨਾ ਫਸਾਓ। ਕਿੱਥੇ ਆ, ਕਿੱਥੇ ਆ ਸਿੱਖੀ ਬਈ? ਕਿੱਥੇ ਖੜੇ ਆ ਸਿੱਖ? ਪੰਜਾਬ ਦੇ ਵਾਸੀ ਆ ਨਾ, ਪੰਜਾਬ ਦੇ ਵਸਿੰਦੇ ਆ ਨਾ। ਉਹ ਹੁਣ ਅਸੀਂ ਜਿਹੜਾ ਰੌਲਾ ਪਾਉਂਦੇ ਆ, ਮੈਂ ਵੀ ਪਾਉਣਾ, ਹੋਰਨਾਂ ਨੇ ਵੀ ਪਾਇਆ ਵੀ ਕਬਰਾਂ ਨੂੰ ਕਿਉਂ ਪੂਜਦੇ ਆ। ਇੱਥੇ ਦੇ ਤਾਂ ਜੀਂਦੇ ਜੀ ਦੇਖ ਕੇ ਮਨ ਜਾਣਤ ਸਭ ਬਾਤ, ਜਾਣਤ ਹੀ ਅਵਗਣ ਕਰੇ ਕਾਹੇ ਕੀ ਕੁਸਲਾਤ, ਹਾਥ ਦੀਪਕ ਕੂਏ ਪਰੇ, ਖੂਹ 'ਚ ਛਾਲ ਮਾਰੀ ਜਾਂਦੇ ਆ ਵੀ ਭੂਆ ਬਚ ਜਾਏ, ਭਤੀਜੀ ਮਰ ਗਈ ਤੇ ਕੋਈ ਗੱਲ ਨਹੀਂ। ਇਹ ਪੀਰਾਂ ਨੂੰ ਹੀ ਪੂਜਣਗੇ, ਇਹ ਪੀਰਾਂ ਨੂੰ ਪੂਜਣ ਵਾਲੇ ਹੀ ਆ, ਕਿਉਂਕਿ ਉਹ ਬਸ਼ਰਮਾਂ ਦੀ ਡੁੱਲ ਗਈ ਡਾਲ, ਕਹਿੰਦੇ ਸਾਡਾ ਟ੍ਰੈਂਡ ਆ, ਅਸੀਂ ਤਾਂ ਡੋਲ ਕੇ ਖਾਂਦੇ ਹਾਂ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਕਾਹਦੀ ਖਾਤਰ? ਮੁੰਡਾ ਜੰਮੇ ਤੋਂ ਛਟੀ ਕਰਾਉਣੀ ਹੈ ਤੇ ਲੋਕ ਕਹਿਣਗੇ ਯਾਰ ਇਹ ਤਾਂ ਗਏ ਗੁਜਰੇ ਬੰਦੇ ਆ, ਗੁਰੂ ਗ੍ਰੰਥ ਸਾਹਿਬ ਵੀ ਨਹੀਂ ਲਿਆ ਸਕੇ। ਤੇ ਦੂਜਾ ਜਿੱਦਣ ਉਹੀ ਮੁੰਡਾ ਜਵਾਨ ਹੋਇਆ, ਉਹਦਾ ਵਿਆਹ ਵੀ ਕਰਨਾ ਤੇ ਆਨੰਦ ਕਾਰਜ ਕਰਾਉਣ ਵੇਲੇ, ਤੇ ਫੇਰ ਉਹੀ ਮੁੰਡੇ ਨੇ ਆਖਰਕਾਰ ਇੱਕ ਦਿਨ ਅੱਗੇ ਜਾਣਾ ਬਾਬੇ ਨਾਨਕ ਦੇ ਦੇਸ਼ ਨੂੰ ਵੀ। ਉੱਦਣ ਉਹ ਮੁੰਡਾ ਬਾਬਾ ਬਣ ਗਿਆ ਤੇ ਬਾਬੇ ਦਾ, ਬਜ਼ੁਰਗ ਦਾ ਅੰਤਮ ਕਿਰਿਆ ਜਿਹੜੀ ਕਰਨੀ ਉਹ ਵੀ ਗੁਰੂ ਗ੍ਰੰਥ ਸਾਹਿਬ ਨਾਲ ਕਰਨੀ ਆ। ਤੇ ਜੇ ਨਾ ਕੀਤੀ ਸਾਡਾ ਨੱਕ ਨਹੀਂ ਰਹਿਣਾ। ਜੰਮਣ ਤੇ, ਮਰਨ ਤੇ, ਤੇ ਆਨੰਦ ਤੇ, ਤਿੰਨਾਂ ਥਾਵਾਂ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਲੋੜ ਆ, ਵਰਨਾ ਕਿਸੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਲੋੜ ਨਹੀਂ ਹੈਗੀ। ਇਹ ਕੌੜਾ ਸੱਚ ਹੈ। ਅੱਗੋਂ ਗੁਰੂ ਗ੍ਰੰਥ ਸਾਹਿਬ ਕਿੱਥੇ ਜਾਵੇ, ਕਿੱਥੇ ਨਾ ਜਾਵੇ, ਕੀ ਹੋਵੇ ਕੀ ਨਾ ਹੋਵੇ, ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ।